ਹਾਂਜੀ, ਅੱਜ ਗੱਲਬਾਤ ਜਿਹੜਾ ਹੈ ਧੂੰਆਂ ਰਹਿਤ ਤੰਬਾਕੂ ਦੀ। ਬੜੇ ਦਿਨਾਂ ਤੋਂ ਮੇਰੇ ਘਰ ਮਤਲਬ ਬੱਚੇ ਕਹਿ ਸਕਦੇ ਹਾਂ, 20 ਕੁ ਸਾਲ ਦੇ ਲੜਕੇ ਆ, ਉਹ ਕੰਮ ਕਰ ਰਹੇ ਆ। ਥੋੜ੍ਹਾ 60 ਤੋਂ ਦੀ ਰੇਂਜ 'ਤੇ ਇਹਦੇ ਵਿੱਚ ਏਜ ਦੇ ਵਿੱਚ ਵੀ ਜਿਹੜੇ ਹੈਗੇ ਆ, ਉਹ ਵੀ ਲੋਕ ਕੰਮ ਕਰ ਰਹੇ ਆ। ਤਾਂ ਉਹ ਦੇਖੋ ਪਾਨ ਮਸਾਲਾ, ਗੁਟਕਾ, ਪਾਨ ਬਹਾਰ, ਇਹ ਸਾਰੇ ਧੂੰਆਂ ਰਹਿਤ ਤੰਬਾਕੂ। ਔਰ ਕੀਮਤ ਕਿੰਨੀ ਹੈ ਇਹਨਾਂ ਦੀ? ਸਿਰਫ ਜਿਹੜਾ ਹੈ ਉਹ 5 ਜਾਂ 10 ਰੁਪਏ, ਅਤੇ ਹਰ ਕੋਈ ਬੰਦਾ ਇਸ ਨੂੰ ਅਫੋਰਡ ਕਰ ਸਕਦਾ ਹੈ। ਤਾਂ ਮੈਂ ਉਹਨਾਂ ਬੱਚਿਆਂ ਜਿਹੜੇ 20-22 ਸਾਲ ਦੇ ਬੱਚੇ ਮੈਂ ਤਾਂ ਸਮਝਾਂਗੀ ਉਹਨਾਂ ਨੂੰ ਹੈਗਾ, ਅਤੇ ਮੈਂ ਉਹਨਾਂ ਨੂੰ ਕਿਹਾ, ਬੇਟੇ ਤੁਸੀਂ ਨਾ ਖਾਇਆ ਕਰੋ, ਸਾਰੀ ਤੁਹਾਡੀ ਬੱਕਲ ਕੈਵਿਟੀ, ਦੰਦ ਵੀ ਸਾਰੇ ਖਰਾਬ ਹੋ ਜਾਣਗੇ ਹੈ। ਔਰ ਫਿਰ ਮਤਲਬ ਐਸੀ ਬਿਮਾਰੀ ਲੱਗਦੀ ਹੈ ਕਿ ਉਸਦਾ ਕੋਈ ਇਲਾਜ ਵੀ ਨਹੀਂ ਹੁੰਦਾ ਹੈ, ਵੀ ਇਹ ਥੋੜ੍ਹੀ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਅਵੋਇਡ ਕਰੋ ਹੁਣੀ ਤੋਂ ਹੈ। ਅਤੇ ਪਰ ਕਿੱਥੇ ਮਤਲਬ ਕਿੰਨਾ ਕੁ ਸਮਝਾਉਣਾ, ਮੇਰੇ ਸਾਹਮਣੇ ਨਹੀਂ ਖਾਂਦੇ ਸੀਗੇ ਫਿਰ ਹੈ। ਜਦੋਂ ਮੈਂ ਆ ਜਾਂਦੀ ਸੀ ਤਾਂ ਇੱਕਦਮ ਉਹ ਕਰ ਦਿੰਦੇ ਸੀ ਵੀ ਆਂਟੀ ਮਨ੍ਹਾ ਕਰਨਗੇ ਹੈਗਾ। ਤਾਂ ਮੈਂ ਸਭ ਤੋਂ ਜ਼ਿਆਦਾ ਤਾਂ ਦੇਖੋ ਸਰਕਾਰ ਨੂੰ ਵੀ ਚਾਹੀਦਾ ਵੀ ਇਸ ਤਰ੍ਹਾਂ ਦੀ ਨੌਜਵਾਨ ਪੀੜ੍ਹੀ ਨੂੰ ਆਪਾਂ ਖਰਾਬ ਨਾ ਕਰੀਏ ਹੈ। ਸਭ ਤੋਂ ਜ਼ਿਆਦਾ ਜਿਹੜੇ ਬਣਾਉਣ ਵਾਲੇ ਆ ਇਹ ਗੁਟਕਾ, ਪਾਨ ਮਸਾਲਾ, ਸਾਰੇ ਧੂੰਆਂ ਰਹਿਤ ਤੰਬਾਕੂ। ਫਿਰ ਉਸ ਤੋਂ ਬਾਅਦ ਸੈਕਿੰਡ ਨੰਬਰ 'ਤੇ ਆਉਂਦੇ ਜਿਹੜੇ ਵੇਚਣ ਵਾਲੇ ਆ, ਤੀਸਰੇ ਨੰਬਰ 'ਤੇ ਅਸੀਂ ਹਾਂ ਜੋ ਖਾਂਦੇ ਹਾਂ ਇਹਨਾਂ ਨੂੰ ਹੈਗਾ। ਅਤੇ ਕੋਸ਼ਿਸ਼ ਕਰੀਏ ਆਪਾਂ ਖਾਈਏ ਹੀ ਨਾ ਇਹਨਾਂ ਨੂੰ ਹੈਗਾ। ਅਤੇ ਪਰ ਫਿਰ ਵੀ ਬਣਾਉਣ ਵਾਲੀਆਂ ਕੰਪਨੀਆਂ ਨੂੰ ਵੀ ਚਾਹੀਦਾ ਕਿ ਆਉਣ ਵਾਲੇ ਯੂਥ ਜਿਹੜਾ ਹੈਗਾ, ਨੌਜਵਾਨ ਪੀੜ੍ਹੀ ਹੈ, ਉਸਨੂੰ ਅਸੀਂ ਜਿਹੜਾ ਹੈ ਖਰਾਬ ਜਾਂ ਉਸਨੂੰ ਇੱਕ ਬਿਮਾਰੀ ਦੇ ਰਹੇ ਹਾਂ ਇਸਨੂੰ ਲਗਾ ਕੇ ਹੈਗਾ। ਤਾਂ ਇਹ ਬਹੁਤ ਛੋਟੀ ਜਿਹੀ ਕੋਸ਼ਿਸ਼ ਕਰੀ ਹੈ ਵੀ ਜੇ ਇਸ ਚੀਜ਼ ਤੋਂ ਆਪਾਂ ਨੂੰ ਰਾਹਤ ਮਿਲ ਸਕੇ। ਤਾਂ ਇਹ ਬਿਲਕੁਲ ਜਿਹੜਾ ਹੈ ਧੂੰਆਂ ਰਹਿਤ ਤੰਬਾਕੂ, ਇਹ ਬਿਲਕੁਲ ਚਾਹੇ ਬੱਚੇ 18 ਸਾਲ ਤੋਂ ਉੱਪਰ ਵੀ ਹੈ, ਤਾਂ ਉਹਨਾਂ ਲਈ ਬਿਲਕੁਲ ਬੰਦ ਹੋਣਾ ਚਾਹੀਦਾ। ਦੇਖੋ, ਦੰਦ ਸਾਡੇ ਇੰਨਾ ਹਾਰਡੈਸਟ ਸਬਸਟਾਂਸ ਹੈ, ਮਤਲਬ ਉਹ ਇਹਦੇ ਨਾਲ ਖਰਾਬ ਹੋ ਰਹੇ ਨੇ ਕਿ ਦੰਦ ਉਹਨਾਂ ਦੇ ਬੱਚਿਆਂ ਦੇ ਬਿਲਕੁਲ ਮਤਲਬ ਰੈੱਡ ਰੈੱਡ ਕਲਰ ਦੇ ਹੋਏ ਹੋਏ ਸੀਗੇ। ਤਾਂ ਬਹੁਤ ਮੈਨੂੰ ਮਹਿਸੂਸ ਹੋਇਆ ਕਿ ਮੈਂ ਮਤਲਬ ਇਹਨਾਂ ਨੂੰ ਫੋਰਸਲੀ ਨਹੀਂ ਰੋਕ ਪਾ ਰਹੀ ਹੈਗੀ। ਮੈਨੂੰ ਬੜਾ ਦੁੱਖ ਹੋਇਆ ਇਸ ਚੀਜ਼ 'ਤੇ ਹੈ। ਤਾਂ ਆਪਾਂ ਕੋਸ਼ਿਸ਼ ਕਰੀਏ ਕਿ ਇਹ ਕੰਪਨੀਆਂ ਹੀ ਬੰਦ ਹੋਣ ਅਤੇ ਇੰਨੀ ਕੀਮਤ ਘੱਟ ਹੋਣ ਕਰਕੇ ਹਰ ਕੋਈ ਖਰੀਦ ਕੇ ਇਹਨਾਂ ਨੂੰ, ਔਰ ਇੱਕ ਨਹੀਂ, ਤਿੰਨ ਤਿੰਨ ਚਾਰ ਚਾਰ ਦਿਨ ਦੇ ਵਿੱਚ ਮਤਲਬ ਉਹ ਲੋਕ ਜਿਹੜਾ ਇਹਨਾਂ ਨੂੰ ਲੈਂਦੇ ਹੈ। Thank you.